ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਤੁੰਬੜਪੰਨ ਦੇ ਵਿੱਚ। ਤੁੰਬੜਪੰਨ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਤੁਹਾਡੀ ਕਚਹਿਰੀ ਦੇ ਵਿੱਚ ਚਾਰ ਆ। ਚਾਰਾਂ ਜਾਨਵਰਾਂ ਦੇ ਵਿੱਚੋਂ ਦੋ ਮਈਆਂ ਗੱਭਣਾਂ ਤੁਹਾਨੂੰ ਵਿਖਾਉਣੀਆਂ ਵਾ ਮਿੱਤਰੋ। ਇੱਕ ਤਾਂ ਕੁਝ ਕੁ ਟਾਈਮ ਕੱਚੀ ਆ ਤੇ ਇੱਕ ਡਰਾਈ ਦੁੱਧੋਂ ਮੈਂਹ ਜਿਹੜੀ ਦੰਦ ਦਿਖਾਉਂਦੀ ਆ, ਹੱਸ ਕੇ ਦਿਖਾਉਂਦੀ ਆ, ਜਾਊਗੀ ਲੱਗਦਾ ਮਿੱਤਰੋ ਪਹਿਲੀਆਂ ਦੇ ਵਿੱਚ। ਤੇ ਦੋ ਵਿਖਾਉਣੀਆਂ ਤੁਹਾਨੂੰ ਗਾਵਾਂ ਗੋਬ ਵਾਲੀਆਂ ਚੰਗੀਆਂ ਕੱਚੀਆਂ ਜ਼ਰੂਰ ਆ, ਜਿਹੜੇ ਭਰਾ ਸਾਂਭ ਕੇ ਵੇਚਣ ਦੇ ਸ਼ੌਕੀਨ ਆ ਉਹਨਾਂ ਲਈ ਲਾਹੇਵੰਦ ਵੀਡੀਓ ਰਹਿਣ ਵਾਲੀ ਆ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆਪਾਂ ਭਰਾ ਤੋਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਤੁਸੀਂ ਦੱਸੋ?
ਐਨੂੰ ਹੋ ਜੇ ਮਾੜਾ, ਇਧਰ ਸੂਰਜ ਪੈਂਦਾ ਵੀਰੇ। ਹੋਰ ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵਧੀਆ ਬਈ, ਵਧੀਆ।
ਠੀਕ ਆ ਵੀਰੇ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੇ ਵੀਰੇ ਆਪਾਂ?
ਨਾਮ ਵੀਰੇ ਗੁਰਪਿਆਰ ਸਿੰਘ ਆ, ਪਿੰਡ ਤੁੰਬੜ ਭਾਨਾ ਬਈ।
ਗੁਰਪਿਆਰ ਬਾਈ, ਘਰ ਬਾਰ ਠੀਕ ਸਾਰੇ?
ਹਾਂਜੀ ਸਾਰੇ ਵਧੀਆ।
ਠੀਕ ਆ। ਅੱਛਾ, ਜਾਨਵਰ ਕਿੰਨੇ ਗੁਰਪਿਆਰ ਬਾਈ?
ਚਾਰ ਆ ਬਈ।
ਚਾਰ ਆ।
ਹਾਂਜੀ
ਚਾਰਾਂ ਜਾਨਵਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਵੱਡੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਵੀਰੇ ਤੀਜਾ ਚੌਥਾ ਸੂਆ ਹੈਗੀ ਆ ਮੱਝ, ਤੇ 10 ਕੁ ਦਿਨ ਕੱਚੀ ਹੈਗੀ ਆ ਜੀ।
ਠੀਕ ਆ, 10 ਦਿਨ ਲੈ ਜੂਗੀ ਹਜੇ ਹਨਾ।
ਹਾਂਜੀ।
ਦੁੱਧ ਕਿੰਨਾ ਦੇ ਜੂਗੀ ਵੀਰੇ?
ਦੁੱਧ ਵੀਰੇ 10-12 ਕਿਲੋ ਕਿਤੇ ਨਹੀਂ ਗਿਆ।
ਨਹੀਂ ਦੇ ਦੂਗੀ ਨਾ ਹਨਾ।
ਹਾਂ,
ਤੇ ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਦਾ ਲੱਖ ਰੁਪਇਆ ਮੰਗਦੇ ਬਈ।
ਲੱਖ ਰੁਪਏ ਮਾਣ ਤਾਂ ਹੋ ਜੂ ਵਿੱਚ ਬਾਈ।
ਹਾਂਜੀ ਹਾਂਜੀ ਬਈ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਬਾਈ, ਤੋਰੀ ਇਹਨੂੰ ਮਾੜਾ ਜਿਹਾ ਵੀਰੇ। ਲੈ ਮਿੱਤਰੋ, ਭੂਣ ਬੜੇ ਧਾਗੇ ਕਰਦੇ ਹੁਣ ਘਰਾਂ ਦੇ ਵਿੱਚ ਜਦੋਂ ਜਾਈਦਾ ਨਾ, ਚੰਦਰੇ ਐ ਨੇੜੇ ਫਿਰਦੇ ਹੁੰਦੇ ਜਿਵੇਂ ਪਤਾ ਨਹੀਂ ਸ਼ਾਇਦ ਲੱਗਾ ਹੁੰਦਾ। ਆਹ ਦੇਖੋ ਮਿੱਤਰੋ। ਨਹੀਂ ਠੀਕ ਆ ਬਾਈ। ਗੁਰਪਿਆਰ ਬਾਈ, ਇੱਕ ਗੱਲ ਹੈਗੀ, ਮੈਂਹ ਗੁੱਬ ਗੱਬ ਵਾਲੀ ਚੰਗੀ ਆ ਹਨਾ।
ਹਾਂਜੀ ਬਈ, ਥੱਲੋਂ ਵੀ ਚੰਗੀ ਬਣੂਗੀ, ਕੱਚੀ ਜ਼ਰੂਰ ਆ, ਥੱਲੋਂ ਚੰਗੀ ਬਣੂਗੀ।
ਸੂਆ ਕਿੰਨਵਾਂ ਸੁੰਦੀ ਆ ਇਹ? ਐ ਨੂੰ ਲੈ ਜੀ ਗੁੱਬ ਬਾਈ ਮਾੜਾ ਜਿਹਾ, ਐ ਨੂੰ ਲੈ ਜੀ ਮਾੜਾ ਜਿਹਾ ਇੱਧਰ ਨੂੰ।
ਹਾਂਜੀ ਹਾਂਜੀ
ਇੱਧਰ ਨਾ ਸੂਰਜ ਪੈਂਦਾ ਸਾਹਮਣੇ, ਕਲੀਅਰ ਨਹੀਂ ਦੀਦਾ ਪਸ਼ੂ। ਇੱਥੇ ਰੋਕ ਲਈ ਮਾੜੀ। ਥਣ ਤੁਹਾਨੂੰ ਬਹੁਤ ਚੰਗਾ ਯਾਰ ਹਨਾ।
ਹਾਂਜੀ
ਸਾਰੀ ਮੈਂਹ ਚੰਗੀ ਆ ਬਾਈ, ਬਸ ਕੱਲੀ ਮੈਂਹ ਸਾਂਭਣ ਵਾਲੀ ਆ 2-4 ਦਿਨ ਹਨਾ।
ਹਾਂਜੀ। ਬਸ 10 ਕੁ ਦਿਨ ਕੱਚੀ ਆ, ਬਸ ਸਾਂਭ ਲਏ ਬੰਦਾ ਬਸ।
ਦੁੱਧ 10 ਲੱਖ ਰੁਪਏ ਮਾਣ ਤਾਂ ਕਿੰਨੇ ਦੀ ਦੇ, ਕਿੰਨੇ ਦੀ ਦਿਆਂਗੇ ਜੱਸ?
95 ਦੇ ਦਾਂਗੇ ਝੋਟੀ ਬਈ ਯਾਰ, 95 ਦੇ ਦਾਂਗੇ ਝੋਟੀ।
ਹੈਂ 95। ਠੀਕ ਆ ਬਾਈ, ਓਕੇ। ਤੇ 2 ਨੰਬਰ ਤੇ ਜਿਹੜੀ ਮੈਂਹ ਆ ਬਾਈ?
ਇਹ ਵੀਰੇ 5.5 ਦੀ ਗੱਭ ਆ, ਦੁੱਧ ਹੈ ਨੀਗਾ, ਦੁੱਧ ਡਰਾਈ ਆ।
ਠੀਕ ਆ, ਕੱਢੀ ਬਾਹਰ ਵੀਰੇ। ਹਾਂ, ਦੁੱਧੋਂ ਡਰਾਈ 5.5 ਦੀ ਗੱਭ ਆ, ਦੁੱਧ ਨਹੀਂ ਦਿੰਦੀ ਹੈ ਵੀ ਕਹਿਣ ਤੋਂ ਭਾਵੇਂ ਆ 5-6 ਮਹੀਨੇ ਸਾਂਭਣੀ ਪੈਣੀ ਆ।
ਹਾਂਜੀ ਹਾਂਜੀ ਹਾਂਜੀ। ਆ 6 ਤੇ ਆ 30 ਤਰੀਕ ਨੂੰ 6 ਆ, 6 ਦੀ ਪੂਰੀ ਹੋ ਜੂਗੀ, ਸੱਤਵਾਂ ਲੱਗ ਜੂਗਾ।
ਠੀਕ ਆ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਮੁੱਲ 72,000 ਰੁਪਏ ਵੀ ਜਾਇਜ਼ ਆ,
ਦੇਣੀ ਕਿੰਨੇ ਦੀ? ਹਾਂ ਨਾ,
ਬਸ ਲੈਣ ਦੇਣੀ ਬਸ 70 ਹੀ ਦੇ ਦਾਂਗੇ ਝੋਟੀ ਆਪਾਂ।
ਕੱਢੀ ਬਾਹਰ ਨੂੰ ਤੋਰੀ ਵੀਰੇ। ਲੈ ਵੀ ਮਿੱਤਰੋ, ਦੁੱਧੋਂ ਡਰਾਈ ਆ, ਮੈਂਹ ਚੈੱਕ ਪਾਸ ਆ, 5.5 ਮਹੀਨੇ ਦੀ ਨਾ ਵੀਰੇ।
ਹਾਂਜੀ ਵੀਰੇ।
ਲੇਵਾ ਲੂਵਾ ਬਹੁਤ ਲਾਉਂਦੀ ਹੋਣੀ ਮੈਂਹ ਯਾਰ।
13-14 ਕਿਲੋ ਤੋਂ ਦਿੱਤਾ ਵਾ ਇਹਦਾ। ਇਹ ਨਾ ਡੱਬਾ ਨਿਕਲ ਗਈ, 5-6 ਮਹੀਨੇ ਗੱਭਣ ਸੀਗੇ, ਬਾਅਦ ਵਿੱਚ ਫੇਰ ਉਹਨੂੰ ਐ ਲੱਗ ਚੈੱਕ ਤੇ ਫੰਡਰ ਨਿਕਲ ਗਈ।
ਹਾਂ ਠੀਕ ਆ ਵੀ, ਦੱਬਾ ਮਾਰ ਗਈ।
ਹਾਂ
ਵੱਡੀ ਵੱਡੀ ਮੈਂਹ ਬਹੁਤ ਆ ਬਾਈ, ਸਾਂਭਣ ਵਾਲੇ ਬੰਦੇ ਨੂੰ ਕੋਈ ਮਾੜੀ ਨਹੀਂ ਗੀ।
ਹਾਂ, ਚੰਗੀ ਝੋਟੀ ਬਈ। ਹਾਂਜੀ ਹਾਂਜੀ।
ਨਹੀਂ ਠੀਕ ਆ ਬਾਈ।
ਸਿੰਗ ਮੂੰਹ ਮੱਥੇ ਦੀ ਵੀ ਸੋਹਣੀ ਸੁਨੱਖੀ ਆ ਯਾਰ, ਬਣਦੀ ਧੰਦੀ ਆ ਜਿੰਨੀ ਹੈਗੀ ਆ, ਮੂੰਹ ਮੱਥੇ ਲੱਗਦੀ ਮੈਂ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। 72 ਦੀ ਆਪਾਂ 70 ਹੀ ਦਿੰਦੇ ਆ, 40 45 ਹਜ਼ਾਰ ਰੁਪਇਆ ਨਾਲ ਰਲਾਊਗੀ ਯਾਰ, ਇੱਕ ਪੰਜ ਪੁੰਜ ਦੀ ਕਿਤੇ ਨਹੀਂ ਪਈ।
ਲਾਊਗੀ ਮਾਂ ਮਹੀਨੇ ਵੀ 4-5 ਸਾਹਮਣੇ ਪੈਣੇ ਆ ਹਨਾ।
ਹਾਂ
ਬਾਕੀ ਐ ਜਿੰਦੇ ਕੋਲ ਤੂੜੀ ਤਾਂ ਦਾ 2 ਰੁਪਈਏ ਬਣ ਹੀ ਜਾਂਦੇ ਬਾਈ।
ਹਾਂ, 50 60 ਹਜ਼ਾਰ ਰੁਪਇਆ ਰਲਾਊਗੀ ਵਿੱਚ।
ਮੱਝਾਂ ਕਿਹੜਾ ਮੱਝਾਂ ਕਿਹੜਾ ਮਿਲਦੀਆਂ ਅੱਜ ਵੀਰੇ ਯਾਰ ਹਨਾ।
ਹਾਂ,
ਅੱਜ ਮੈਂ ਬਾਜ਼ਾਰ ਦੇ ਵਿੱਚ ਕਿਹੜਾ ਮਿਲਦੀ ਛੇਤੀ।
ਸਹੀ ਗੱਲ ਆ ਬਈ।
ਅੱਛਾ ਗੁਰਪਿਆਰ ਬਾਈ, ਇਹ ਤਾਂ ਹੋ ਗਈ 2 ਨੰਬਰ ਤੇ, ਤੇ 3 ਨੰਬਰ ਤੇ ਜਿਹੜੀ ਗਾਂ ਬਾਈ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਵੀਰੇ ਦੂਜਾ ਸੂਆ ਸੂੰਦੀ ਆ, ਪਹਿਲਾਂ ਦਾ 16 ਕਿਲੋ ਦੁੱਧ ਆ ਦਿੱਤਾ ਹੋਇਆ ਇਹਦਾ, ਹੁਣ ਦੂਜੇ ਸੂਏ ਵਾਸਤੇ ਗੱਭ 10 ਦਿਨਾਂ ਹੀ ਕੱਚੀ ਆ ਬਈ ਇਸ ਤਾਂ।
ਠੀਕ ਆ, 10 ਦਿਨਾਂ ਦੀ ਕੱਚੀ ਆ ਹੈ, ਠੰਡੀ ਸੀ ਲਾਂਦੇ ਵੀਰੇ।
ਹਾਂ, ਬਹੁਤ ਬਹੁਤ ਵੀਰੇ ਬੇਫਿਕਰ ਹੋ ਜਿਵੇਂ ਮਰਜ਼ੀ ਬੈਠੇ।
ਠੀਕ ਆ, ਲੇਵਾ ਲੂਵਾ ਬਹੁਤ ਲਾਊਗੇ ਵੀ ਹਨਾ ਬਾਈ।
ਹਾਂ,
ਕੱਢੀ ਬਾਹਰ ਨੂੰ ਮੇਰੇ ਗੁਰਪਿਆਰ ਬਾਈ। ਠੀਕ ਆ ਵੀਰੇ, ਦੁੱਧ ਕਿੰਨਾ ਕੁ ਦਿੱਤਾ ਹੋਇਆ ਇਹਨੇ ਗੁਰਪਿਆਰ ਬਾਈ?
15 16 ਕਿਲੋ ਦਿੱਤਾ ਪਹਿਲਾਂ ਦਾ ਬਈ ਇਹਦਾ।
ਦਿੱਤਾ ਹੈ। ਠੀਕ ਆ ਬਾਈ, ਘਰੇ ਦੁੱਧ ਪੀਣ ਵਾਲਿਆਂ ਨੂੰ ਮਾੜੀ ਨਹੀਂ। ਥਣ
ਨਹੀਂ, ਦੋ ਗਲਾਂਗਾ ਵੀ ਦੁੱਧ ਵੀ ਚੰਗਾ ਹੋਊ ਇਹਦਾ।
ਥਣ ਤੁਹਾਨੂੰ ਵੀ ਬਹੁਤ ਚੰਗਾ ਯਾਰ। ਲਿਆ ਬਾਈ, ਲਈ ਮਿੱਤਰੋ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਯਾਰ। ਇਹ ਕਿੰਨੇ ਦੀ ਦੇ ਦਿਆਂਗੇ ਗੁਰਪ੍ਰੀਤ ਬਾਈ?
ਇਹਦਾ ਮੁੱਲ 65,000 ਰੁਪਇਆ ਕਰਦੇ ਬਈ,
ਦੇਣ ਲੈਣ ਵਾਲੀ ਗੱਲ।
ਇੱਕੋ ਹੀ ਕਰ ਦਗੇ, 60 ਦੀ ਦੇਣੀ ਆ ਬੱਚੀ ਬਈ।
ਹਾਂ, 60 ਦੀ ਦੇਣੀ ਹੈ, ਮਾਨ ਤਾਨ ਹੋ ਜੂ ਵਿੱਚ ਥੋੜਾ ਬਹੁਤਾ।
ਹਾਂ, ਕੁਝ ਮਾੜਾ ਮੋਟਾ ਜਿਹਾ ਹੋ ਜੂ ਛੋਟ ਛੱਪਾ,
ਠੀਕ ਹੈ, ਐਨੂੰ ਕਰੀ ਜਾਂਦਾ ਲੇਵਾ ਵਿਖਾ ਦਈਏ ਵੀਰੇ। ਨਹੀਂ ਮਿੱਤਰੋ, ਨਹੀਂ ਠੀਕ ਆ ਬਾਈ, ਓਕੇ।
ਜੇ ਕੱਚੀ ਕੱਚੀ ਆ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਲੇਵਾ ਬਹੁਤ ਲਾਊਗੀ ਹਨਾ।
ਹਾਂ, ਬਾਕੀ ਠੰਡੀ ਸੀਲ ਬਹੁਤ ਆ, ਲੈ ਤੇ ਮਰਜੀ ਬੈਠਾ ਰਹਿ।
ਲੇਵਾ ਬਹੁਤ ਲਾਊਗੀ ਹਨਾ ਬਾਈ, ਭਲੀ ਵੀ ਬਹੁਤ ਆ ਬਾਈ।
ਹਾਂ, ਤਿਆਰ ਕਰਨ ਵਾਲੀਆਂ ਵੈੜਾਂ, ਚੱਲ ਆਪਾਂ ਵੇਚਣ ਦੇ ਇਰਾਦੇ ਤਾਂ ਹੈ ਨਹੀਂ ਸੀਗੇ, ਪਰ ਚੰਗੀਆਂ ਬਾਹਰਾਂ ਨਹੀਂ ਤਾਂ ਯਾਰ ਬਈ। ਆਹ ਵੈੜ ਵੀ ਹੁਣ ਜੇ ਤਿਆਰ ਕਰਨੀ ਹੋਵੇ 20 22 ਕਿਲੋ ਦੁੱਧ ਵਾਲੀ ਵੈੜ ਆ, ਪਹਿਲਣ ਬੱਚੀ ਆ, ਚਾਰ ਦੰਦ ਮੂੰਹ ਹਜੇ।
ਇਹ ਪਹਿਲਣ ਹੀ ਆ ਬਾਈ? ਅੱਛਾ, 4 ਦਾ ਹੁੰਦਾ। ਕੱਢੀ ਬਾਹਰ ਨੂੰ।
ਹਾਂ,
ਇਹਦੇ ਕਿੰਨੇ ਦਿਨ ਪਏ ਆ ਵੀਰੇ ਹਜੇ?
ਇਹਦੇ ਵੀਰੇ 24 25 ਦਿਨ ਪਏ ਆ ਹਜੇ,
ਫਿਰ ਤਾਂ ਬਹੁਤ ਨਿਕਲੂ, ਮੂੰਹ ਮਾ ਬਹੁਤ ਸੋਹਣਾ ਬੈਠਦਾ ਯਾਰ।
ਬਹੁਤ ਜ਼ਿਆਦਾ ਚੌਗੀ ਆ ਮੂੰਹ ਬਈ ਹਜੇ।
ਚੌਗੀ ਆ, ਪਲੂਣੀ ਆ, ਐਨੂੰ ਲੈ ਜੀ ਵੀਰੇ।
ਹਾਂ, ਮਾਂ ਦੁੱਧ ਵੀ ਤਾਂ 32 33 ਕਿਲੋ ਦਿੱਤਾ ਵਿਆ, ਤੇ ਗਾਂ ਆਪ ਵੀ ਚੰਗੇ ਸੇਵਨ ਦੱਸਿਆ, ਆਪਾਂ ਯਾਦ ਜੂਦ ਘੱਟ ਹੀ ਰੱਖਿਆ ਤਾਂ ਪਹਿਲਣ ਬਾਈ।
ਅੱਛਾ, ਨਹੀਂ ਹੁਣ ਇਹ ਪਹਿਲਾਂ ਨਾ ਕਿ ਦੂਜੇ ਸੂਏ? ਪਹਿਲਾਂ ਨਾ, ਠੀਕ ਹੈ।
ਹਾਂ,
ਦੁੱਧ ਵੀ ਚੰਗਾ ਦੇ ਦੂ, ਜਾਤ ਬਹੁਤ ਆ ਬੱਚੀ ਦੀ ਯਾਰ।
ਬਾਹਰ ਲੈਣ ਤਾਂ ਕਹਿੰਦੇ 24 25 ਕਿਲੋ ਆਰਾਮ ਨਾਲ ਦੇਣਾ ਬਾਈ ਨੇ।
ਦੇ ਦੂ, ਮੂੰਹ ਮਾ ਬਹੁਤ ਸੋਹਣਾ ਬਾਈ। ਲੈ ਜੀ ਬਾਈ, ਸੋਹਣੀ ਸੁਨੱਖੀ ਬਹੁਤ ਆ ਯਾਰ।
ਹਾਂ ਬਾਈ, ਕੱਦ ਵੇਖ ਕਿੱਡਾ।
ਬੁੱਤ ਬੜਾ ਚੰਗਾ ਯਾਰ ਦਾ। ਢਾਂਚੇ ਵਾਲੇ ਪੱਖ ਤੋਂ ਵੀ ਮਜ਼ਬੂਤੀ ਚੰਗੀ ਆ।
ਹਾਂਜੀ ਹਾਂਜੀ।
ਐ ਨਹੀਂ ਹੈਗਾ ਵੀ ਕੋਈ ਸਾਂਭ ਲੂਗਾ, ਲੈ ਜੂਗਾ ਜਾ ਕੇ ਤੇ ਕੋਈ ਦਿੱਕਤ ਆ ਜੂਗੀ ਹਨਾ।
ਨਾ ਨਾ, ਬਾਕੀ ਠੰਡੀ ਇਹ ਵੀ ਬਹੁਤ ਆ ਬਾਈ, ਲੈ ਜਿਹੜਾ ਪਹਿਲਾਂ ਨਾ।
ਕੱਦ ਕੁੱਦ ਵੀ ਬਹੁਤ ਸੋਹਣੀ ਮੌਤ ਆ ਯਾਰ, ਹੋਰ ਕਿਹੜਾ ਦੀਆਂ ਗੱਲਾਂ, ਲੈਣੀ ਨਾ ਲੈਣੀ ਹਨਾ।
ਹਾਂ,
ਲੇਵਾ ਲਾ ਗਈ ਟਿਕਾਣੇ ਤੀਰ ਜਾਂ ਖੁੱਚਾਂ ਦੇ ਵਿੱਚ ਲੇਵਾ
ਲਾਊਗੀ ਬਾਈ, ਕਿਉਂਕਿ ਨਸਲ ਦੀ ਆ ਵੈੜੇ, ਕਿਹੜਾ ਦੋਗਲੀ ਦਾਗਲੀ ਉਹ ਜੀ ਆ।
ਨਹੀਂ, ਲੇਵਾ ਤਾਂ ਲਾਉਣਾ ਹੀ ਲਾਉਣਾ, ਬੱਚੀ ਬਣੂਗੀ ਬੜੀ ਪੱਟਾਂ ਦੇ ਸੰਨ ਵਾਲਾ ਲੇਵਾ ਰੱਖੂਗੀ ਫਿਰ।
ਹਾਂ ਹਾਂ
ਥੋੜੀ ਜਿਹੀ ਫਿੱਕੀ ਪੈ ਗਈ ਹਨਾ।
ਹਾਂਜੀ, ਸੰਭਾਈ ਮਾੜੀ ਘੱਟ ਹੋਈ ਆ, ਜਾਂ ਚਲੋ ਮਹੀਨਾ 20 ਦਿਨ ਪਏ ਹਜੇ, ਗੱਟਾ ਚਾਰ ਗਿਆ ਬਸ।
ਭਰ ਜਾਣਾ ਨੇ। ਹਾਂ, ਤੇ ਇਹ ਕਿੰਨੇ ਦੇ ਦਿਆਂਗੇ ਅੱਜ
ਇਹਦਾ ਰੇਟ 75,000 ਰੁਪਈਆ ਵੀ,
ਦੇਣ ਲੈਣ ਵਾਲਾ?
70।
ਇੱਕ ਦੀ ਕੱਢੀ ਬਾਹਰ ਨੂੰ ਫਿਰ ਮਾੜੀ ਜੀ ਤੋਰ ਦੇ ਇਹਨੂੰ ਵੀਰਾ ਬਣ ਕੇ। ਲੈ ਮਿੱਤਰ, ਮੈਂ ਕਿ ਦੁਬਾਰਾ ਤੁਹਾਨੂੰ ਤੋਰ ਕੇ ਵਿਖਾਉਣਾ। ਅੱਜ ਬਾਜ਼ਾਰ ਦੇ ਵਿੱਚ ਅਸਰ ਵੱਛੀ ਦੀ ਕੀਮਤ ਗੱਬਣ 5-6 ਮਹੀਨੇ ਵਾਲੀ ਦੀ 50, 55, 60 ਹੋਈ ਪਈ ਆ, ਤੁਸੀਂ ਸਾਰੇ ਜਾਣਦੇ ਆ।
ਆ ਵੇ ਮੂੰਹ ਆ ਇਹਦਾ।
ਤੇ ਇਹੋ ਜੀ ਕੁਆਲਿਟੀ ਦੀ ਵੱਛੀ ਮੰਨ ਲਓ ਘਾਟੇ ਵਾਲਾ ਸੌਦਾ ਨਹੀਂਗਾ ਜਿਹੜਾ ਭਰਾ ਲੈ ਜਾਊਗਾ, ਕਿਉਂਕਿ ਸਾਂਭ ਕੇ ਵੱਛੀ ਟਿਕਾਣੇ ਤੀਰ ਲਾ ਕੇ ਜਾਵਾਂ ਐਨ ਜਦੋਂ ਠੋਕਰਾਂ ਤੇ ਤਿਆਰ ਹੋ ਗਈ ਨਾ ਮਿੱਤਰੋ, ਤੇ ਮੇਰਾ ਹਿਸਾਬ ਨਾਲ ਬਾਹਲਾ ਨਹੀਂ ਤਾਂ ਕੁਝ ਨਾ ਕੁਝ ਰਲਾ ਕੇ ਜਾਊਗੀ। 25-26 ਕਿਲੋ ਦੁੱਧ ਦੇਣ ਵਾਲੀ ਵੈੜ, ਬਰੀਡ ਵਾਲੀ, ਜਾਤ ਵਾਲੀ, ਨਸਲ ਵਾਲੀ ਵੱਛੀ, ਕੱਦ ਕੁੱਦ ਸੋਹਣੀ ਸੁਨੱਖੀ ਬਹੁਤ ਆ। ਦੇਖੋ ਤੁਸੀਂ ਕਿਦਾਂ ਦੀ ਮਿੱਤਰੋ।
ਮੇਰਾ 6 ਫੁੱਟ ਕੱਦ ਆ, ਮੋਢੇ ਤੇ ਪਹੁੰਚਦੀ ਵੇਲਾ।
ਹਰ ਪੱਖ ਤੋਂ ਓਕੇ ਆ। ਅੱਛਾ ਵੀਰੇ, ਨੰਬਰ ਕਿੰਨਾ ਬਾਈ ਆਪਣਾ?
62398 ਵੀਰੇ 40255 ਜੀ।
ਇੱਕ ਵਾਰੀ ਹੋਰ ਬੋਲ ਦਈਏ।
62398 40255।
ਠੀਕ ਆ, ਇਹ ਨੰਬਰ ਤੇ ਵੀਰੇ ਨਾਲ ਕਰ ਲਓ ਗੱਲਬਾਤ। ਇਹ ਬਾਈ ਦੇ ਸੀਗੇ ਮਿੱਤਰੋ ਜਾਨਵਰ, ਡਿਟੇਲ ਲੈਤੀ ਆ, ਗੱਲਬਾਤ ਵੀਡੀਓ 'ਚ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਰਾਬਤਾ ਕਾਇਮ ਤੁਸੀਂ ਗੁਰਪਿਆਰ ਬਾਈ ਨਾਲ ਕਰ ਲਿਓ, ਪਿੰਡ ਤੁੰਬੜਪਣ, ਜ਼ਿਲ੍ਹਾ ਫਿਰੋਜ਼ਪੁਰ।